ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਗ੍ਰੰਥ ਹੈ ਇੱਕ, ਕਾਫੀ ਬਿਰਧ ਅਵਸਥਾ ਵਿੱਚ ਹੈ। ਇਸ ਵਿੱਚ 6 ਗੁਰੂ ਸਾਹਿਬਾਨਾਂ ਦਾ ਜੀਵਨ ਇਤਿਹਾਸ ਲਿਖਿਆ ਹੋਇਆ ਹੈ। ਤੁਹਾਨੂੰ ਦਰਸ਼ਨ ਕਰਾਈਏ ਤੇ ਤਤਕਰਾ ਕਾਫੀ ਬਿਰਧ ਹੋ ਚੁੱਕੇ ਅੰਗ। ਪਹਿਲੇ ਗੁਰੂ ਸਾਹਿਬ ਨੇ ਗੁਰੂ ਰਾਮਦਾਸ ਜੀ, ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦਾ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਆਓ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਉਹ ਮੈਨੂੰ ਪੜ੍ਹਨ ਦਾ ਬਲ ਬੁੱਧ ਬਖਸ਼ਣ ਤੇ ਤੁਹਾਨੂੰ ਸੁਣਨ ਦਾ ਬਲ ਬੁੱਧ ਬਖਸ਼ਣ। ਆਓ ਜੀ ਸ਼ੁਰੂ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਸੋਢੀ ਪ੍ਰਕਾਸ਼ ਪ੍ਰਾਰੰਭਤੇ ਸ੍ਰੀ ਗੁਰੂ ਰਾਮਦਾਸ ਜੀ, ਸੋਢੀ ਵੰਸ਼ ਦਾ ਇਤਿਹਾਸ, ਅਧਿਆਇ ਪਹਿਲਾ ਜੀ। ਪੰਜਾਬ ਵਿੱਚ ਸੋਢੀ ਤੇ ਬੇਦੀ ਖੱਤਰੀਆਂ ਦੀ ਬਹੁਤ ਵਸੋਂ ਹੈ। ਇਹਨਾਂ ਦੋਹਾਂ ਵੰਸ਼ਾਂ ਦੇ ਮੁੱਢ ਦਾ ਇਤਿਹਾਸ ਇਸ ਤਰ੍ਹਾਂ ਦੱਸਿਆ ਜਾਂਦਾ ਹੈ। ਸ਼੍ਰੀ ਰਾਮਚੰਦਰ ਜੀ ਦੇ ਦੋ ਸਪੁੱਤਰ ਲਵ ਤੇ ਕੁਸ਼ੂ ਸਨ। ਲਵ ਦੀ ਵੰਸ਼ ਵਿੱਚੋਂ ਕਾਲ ਰਾਏ ਤੇ ਕੁਸ਼ੂ ਦੀ ਵੰਸ਼ ਵਿੱਚੋਂ ਕਾਲਕੇਤ ਇੱਕ ਸਮੇਂ ਵਿੱਚ ਚੰਗੇ ਬਹਾਦਰ ਹੋਏ ਹਨ। ਇਹਨਾਂ ਦੋਹਾਂ ਨੇ ਪੰਜਾਬ ਦਾ ਰਾਜ ਵੰਡ ਲਿਆ। ਫਿਰ ਵੀ ਦੋਹਾਂ ਦੀ ਲੜਾਈ ਹੋ ਪਈ, ਜਿਸ ਲੜਾਈ ਵਿੱਚ ਕਾਲ ਰਾਏ ਹਾਰ ਗਿਆ। ਉਹ ਹਾਰ ਖਾ ਕੇ ਜਾਨ ਬਚਾਉਣ ਬਦਲੇ ਸਨੌੜ ਪ੍ਰਾਂਤ ਰਾਜ ਵੱਲ ਨੱਸ ਗਿਆ। ਸਨੌੜ ਰਾਜ ਪੰਜਾਬ ਦਾ ਗੁਆਂਢੀ ਰਾਜ ਸੀ ਤੇ ਮਥੁਰਾ, ਆਗਰਾ ਤੇ ਅਮਰਕੋਟ ਆਦਿਕ ਦਾ ਇਲਾਕਾ ਇਸ ਰਾਜ ਵਿੱਚ ਸੀ। ਉੱਥੋਂ ਦਾ ਰਾਜਾ ਬਹੁਤ ਧਰਮਾਤਮਾ ਸੀ ਤੇ ਉਸ ਦੀ ਇੱਕ ਪੁੱਤਰੀ ਸੀ, ਲੜਕਾ ਕੋਈ ਨਹੀਂ ਸੀ। ਉਸਨੇ ਕਾਲ ਰਾਏ ਦੀ ਜਵਾਨੀ ਤੇ ਸੁੰਦਰਤਾ ਨੂੰ ਦੇਖ ਕੇ ਆਪਣੀ ਲੜਕੀ ਸਨੌੜ ਦੀ ਸ਼ਾਦੀ ਕਾਲ ਰਾਏ ਨਾਲ ਕਰ ਦਿੱਤੀ ਤੇ ਨਾਲ ਹੀ ਰਾਜ ਦਾ ਅਧਿਕਾਰੀ ਬਣਾ ਦਿੱਤਾ। ਕਾਲ ਰਾਏ ਦਾ ਪੁੱਤਰ ਸੋਢੀ ਰਾਏ ਹੋਇਆ, ਜਿਸ ਤੋਂ ਸੋਢੀ ਵੰਸ਼ ਚੱਲਿਆ। ਸੋਢੀ ਵੰਸ਼ ਦੀ ਪੰਜਵੀਂ ਪੀੜ੍ਹੀ ਵਿਜੈ ਰਾਏ ਹੋਇਆ ਹੈ। ਉਸਨੇ ਰਾਜਗੁਰੂ ਕੋਲੋਂ ਜਦੋਂ ਆਪਣੇ ਵੰਸ਼ ਦਾ ਇਤਿਹਾਸ ਸੁਣਿਆ ਤਾਂ ਉਸ ਦਾ ਲਹੂ ਖੌਲ ਉੱਠਿਆ। ਉਸਨੇ ਕਾਲਕੇਤ ਦੇ ਵੰਸ਼ ਕੋਲੋਂ ਬਦਲਾ ਲੈਣ ਵਾਸਤੇ ਉਸ ਦੀ ਵੰਸ਼ ਦੇ ਰਾਜਾ ਧੀਰ ਰਾਏ ਉੱਤੇ ਹਮਲਾ ਕਰ ਦਿੱਤਾ। ਜਿਸ ਤਰ੍ਹਾਂ ਕਾਲਕੇਤ ਨੇ ਕਾਲ ਰਾਏ ਨੂੰ ਪੰਜਾਬੋਂ ਕੱਢਿਆ ਸੀ, ਉਸੇ ਤਰ੍ਹਾਂ ਵਿਜੇ ਰਾਏ ਨੇ ਧੀਰ ਰਾਏ ਨੂੰ ਪੰਜਾਬੋਂ ਕੱਢ ਦਿੱਤਾ। ਪੰਜਾਬੋਂ ਨੱਸ ਕੇ ਧੀਰ ਰਾਏ ਅਯੁੱਧਿਆ ਚਲਾ ਗਿਆ। ਉਹਦੇ ਪੁੱਤਰ ਅੰਮ੍ਰਿਤ ਰਾਏ ਨੇ ਵੇਦ ਪੜ੍ਹੇ, ਜਿਸ ਕਾਰਨ ਲੋਕ ਉਸ ਨੂੰ ਵੇਦੀ ਬੇਦੀ ਆਖਣ ਲੱਗ ਪਏ। ਜਦੋਂ ਅੰਮ੍ਰਿਤ ਰਾਏ ਹੋਇਆ ਤਦੋਂ ਮੁਲਕ ਰਾਏ ਸੋਢੀਆਂ ਵਿੱਚੋਂ ਪੰਜਾਬ ਦਾ ਹਾਕਮ ਸੀ।
ਫਿਰਦਾ ਫਿਰਾਂਦਾ ਅੰਮ੍ਰਿਤ ਰਾਏ ਪੰਜਾਬ ਆ ਪੁੱਜਾ। ਉਹ ਵੇਦ ਕਥਾ ਕਰਿਆ ਕਰਦਾ ਸੀ। ਉਸਨੇ ਮੁਲਕ ਰਾਏ ਨੂੰ ਵੇਦ ਕਥਾ ਸੁਣਾਈ। ਵੇਦ ਕਥਾ ਸੁਣ ਕੇ ਮੁਲਕ ਰਾਏ ਇੰਨਾ ਵੈਰਾਗੀ ਹੋਇਆ ਕਿ ਸਾਰਾ ਰਾਜ ਭਾਗ ਅੰਮ੍ਰਿਤ ਰਾਏ ਨੂੰ ਦੇ ਕੇ ਆਪ ਪਹਾੜਾਂ ਨੂੰ ਭਗਤੀ ਕਰਨ ਵਾਸਤੇ ਤੁਰ ਗਿਆ। ਵੇਦੀ ਵੰਸ਼ ਮੁੜ ਪੰਜਾਬ ਵਿੱਚ ਰਾਜ ਕਰਨ ਲੱਗਾ। ਇਹਨਾਂ ਵੇਦੀਆਂ ਦੀ ਵੰਸ਼ ਪੰਜਾਬ ਵਿੱਚ ਖਿਲਰੀ, ਜੋ ਰਾਏ ਨਾਮ ਨਾਲ ਪ੍ਰਸਿੱਧ ਸੀ। ਇਹਨਾਂ ਵਿੱਚੋਂ ਬਹੁਤੇ ਮੁਸਲਮਾਨ ਹੋ ਗਏ, ਜੋ ਆਪਣੇ ਆਪ ਨੂੰ ਰਾਜਪੂਤ ਅਖਵਾਉਣ ਲੱਗ ਪਏ। ਕੁਝ ਹਿੰਦੂ ਰਹੇ। ਤਲਵੰਡੀ ਦਾ ਰਾਏ ਬੁਲਾਰ ਵੀ ਬੇਦੀ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਕਾਲੂ ਜੀ ਵੀ ਬੇਦੀ ਸਨ। ਇੱਕ ਮੁਸਲਮਾਨ ਸੀ ਤੇ ਇੱਕ ਹਿੰਦੂ। ਲਿਖਿਆ ਹੈ ਕਿ ਜਦੋਂ ਅੰਮ੍ਰਿਤ ਰਾਏ ਨੂੰ ਰਾਜ ਦੇ ਕੇ ਮੁਲਕ ਰਾਏ ਭਗਤੀ ਵਾਸਤੇ ਚੱਲਿਆ ਤਾਂ ਅੰਮ੍ਰਿਤ ਰਾਏ ਨੇ ਵਰ ਦਿੱਤਾ, ਅੱਜ ਤੁਸਾਂ ਅਸਾਂ ਨੂੰ ਰਾਜ ਦਿੱਤਾ ਹੈ, ਕਲਯੁਗ ਵਿੱਚ ਅਸਾਡੀ ਵੰਸ਼ ਵਿੱਚ ਗੁਰੂ ਨਾਨਕ ਦੇਵ ਜੀ ਹੋਣਗੇ। ਉਹ ਗਿਆਨ ਦੀ ਪਾਤਸ਼ਾਹੀ ਚਾਲੂ ਕਰਨਗੇ। ਉਸ ਪਾਤਸ਼ਾਹੀ ਦੀ ਤੀਸਰੀ ਪੀੜ੍ਹੀ ਤੁਸਾਂ ਦੀ ਵੰਸ਼ ਨੂੰ ਰਾਜ ਦੇ ਦੇਵੇਗੀ, ਜਿਸ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਫਿਰ ਆਈ ਕਰ ਅਰਜਨੈ, ਪੁੱਤ ਸੰਸਾਰੀ ਗੁਰੂ ਕਹਾਵੇ। ਜਾਣ ਨ ਦੇਸਾਂ ਸੋਢਿਓ, ਹੋਰਸ ਅਜਰ ਨਾ ਜਰਿਆ ਜਾਵੇ। ਕਰ ਹੀ ਕੀ ਵਤ ਕਰੇ ਰਹਾਵੇ। ਜਿਸ ਦੀ ਵਸਤੂ ਸੀ ਉਸ ਨੂੰ ਮਿਲ ਗਈ। ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਬਖਸ਼ ਦਿੱਤੀ। ਗੁਰੂ ਰਾਮਦਾਸ ਜੀ ਦਾ ਘਰਾਣਾ ਸੋਢੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।